ਕੀ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਸਿਆਸੀ ਤੌਰ ਤੇ PAKISTAN ਵਾਲੇ ਅਹ, ਬਣਦੇ ਜਾ ਰਹੇ ਨੇ ਜਾਂ ਕਹਿ ਲਓ ਕਿ ਹਮੇਸ਼ਾ ਹੀ ਇਦਾਂ ਰਹੇ ਨੇ, ਅਸੀਂ ਹੁਣ ਜਿਹੜਾ ਇਹਦੇ ਤੇ ਜ਼ਿਆਦਾ ਗੌਰ ਕਰਨ ਲੱਗੇ ਆ। ਇਹ ਮੈਂ ਸਪੈਸ਼ਲੀ ਸਿਆਸੀ ਇਸ ਕਰਕੇ ਕਹਿ ਰਿਹਾ ਕਿਉਂਕਿ ਅਹ, ਸਿਆਸੀ ਪੱਧਰ ਤੇ ਜੇਕਰ ਆਪਾਂ ਵੇਖੀਏ, ਜਿੱਦਾਂ ਮੋਸਟਲੀ PAKISTAN ਦੀ ਜਿਹੜੀ ਵੀ ਹਕੂਮਤ ਹੁੰਦੀ ਆ ਨਾ, PAKISTAN ਐਜ਼ ਅ ਕੰਟਰੀ ਜਦੋਂ ਆਪਾਂ ਦੇਖਦੇ ਹਾਂ, ਜਿਹੜੀ ਵੀ ਉਹਦੀ ਹਕੂਮਤ ਹੁੰਦੀ ਆ, ਪ੍ਰਾਈਮ ਮਿਨਿਸਟਰ ਹੁੰਦਾ ਜਾਂ ਉਹਨਾਂ ਦੀ ਇਸਲਾਮਾਬਾਦ ਦੇ ਵਿੱਚ ਜਿਹੜੀ ਵੀ ਸਰਕਾਰ ਬੈਠੀ ਹੁੰਦੀ ਆ, ਉਹਦੇ ਤੇ ਹਮੇਸ਼ਾ ਇੱਕ ਦਬਦਬਾ ਰਹਿੰਦਾ ਜਿਹੜੇ ਉੱਥੇ ਦੇ ਤਾਕਤਵਰ ਹਲਕੇ ਨੇ, ਮਤਲਬ ਕਿ ਉੱਥੇ ਦੀ ਜਿਹੜੀ ਮਿਲਟਰੀ ਐਸਟੈਬਲਿਸ਼ਮੈਂਟ ਆ ਜਾਂ ਉੱਥੇ ਦੀ ਜਿਹੜੀ ਐਸਟੈਬਲਿਸ਼ਮੈਂਟ ਆ ਜਿਹਦੇ ਵਿੱਚ ਬਿਊਰੋਕ੍ਰੇਸੀ ਵੀ ਆ, ਜੁਡੀਸ਼ਰੀ ਵੀ ਆ, ਤੇ ਸਭ ਤੋਂ ਵੱਡਾ ਉਹਦਾ ਚੰਕ ਹੈਗਾ ਮਿਲਟਰੀ ਐਸਟੈਬਲਿਸ਼ਮੈਂਟ ਦਾ, ਜਿਨ੍ਹਾਂ ਦਾ ਜਿਨ੍ਹਾਂ ਨੇ ਮਾਰਸ਼ਲ ਲਾ ਲਾ ਕੇ ਅਹ, ਤਿੰਨ ਚਾਰ ਵਾਰ ਤਾਂ ਸਿੱਧਾ ਹੀ ਉਹਨਾਂ ਨੇ ਰਾਜ ਕੀਤਾ, ਪਰ ਅਦਰਵਾਈਜ਼ ਜਿਹੜਾ ਅਸਿੱਧੇ ਤੌਰ ਤੇ ਵੀ ਮੋਸਟਲੀ ਰਾਜ ਜਿਹੜਾ ਉਹਨਾਂ ਦਾ ਹੀ ਰਹਿੰਦਾ, ਤਾਕਤਵਰ ਹਲਕੇ ਆ ਜਿਹੜੇ। ਇਸ ਸਮੇਂ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਇੱਕ ਬਹੁਤ ਵੱਡੇ ਪੱਧਰ ਤੇ ਹਾਈਬ੍ਰਿਡ ਨਿਜ਼ਾਮ ਜਿਹੜਾ ਉੱਥੇ ਚੱਲ ਰਿਹਾ, ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਪਿੱਛੋਂ ਉਸ ਨਿਜ਼ਾਮ ਨੂੰ ਚਲਾ ਕੌਣ ਰਿਹਾ। ਇੱਕ ਪਾਸੇ ਇਮਰਾਨ ਖਾਨ ਹੈ ਤੇ ਦੂਜੇ ਪਾਸੇ ਜਿਹੜੀ PAKISTAN ਦੀ ਆਰਮੀ ਆ। ਪਰ ਮੈਂ PUNJAB, ਸਾਡੇ PUNJAB ਜਿਹੜਾ ਅਹ, ਜਿਹਦੀ ਬਾਗਡੋਰ ਪੰਜਾਬੀਆਂ ਨੇ ਭਗਵੰਤ ਸਿੰਘ ਮਾਨ ਦੇ ਹੱਥ ਫੜਾਈ ਹੈ, ਉਹਦੇ ਨਾਲ ਇਹਨੂੰ ਕਿਉਂ ਜੋੜ ਰਿਹਾ, ਉਹਦੇ ਤੇ ਆਪਾਂ ਆਉਂਦੇ ਆ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਿ ਜੇਕਰ ਹਜੇ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੋਲੋ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਹ ਅਹ, ਜਿਹੜੀ ਸਥਿਤੀ ਇਸ ਕਰਕੇ ਆ ਕਿ ਤੁਸੀਂ ਅਹ, ਲਗਾਤਾਰ ਪਿਛਲੇ ਅਹ, ਦੋ ਤਿੰਨ ਹਫ਼ਤਿਆਂ ਤੋਂ ਆਪਾਂ ਇਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਜਦੋਂ ਤੋਂ arvind kejriwal ਸਾਹਿਬ ਜੇਲ੍ਹ ਤੋਂ ਬਾਹਰ ਆਏ ਨੇ, ਆ ਕੇ ਦਿੱਲੀ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਨੂੰ ਅਹ, ਇੱਕ ਸਭ ਤੋਂ ਟੌਪ ਦਾ ਲੀਡਰ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਇੱਕ ਤਰੀਕੇ ਨਾਲ ਉਹਨਾਂ ਦੀ ਬੇਇੱਜ਼ਤੀ ਵਾਲੀ ਗੱਲ ਹੁੰਦੀ ਹੈ ਕਿਸੇ ਵੀ ਆਗੂ ਦੇ ਲਈ ਇਹ। ਫਿਰ ਉਸ ਤੋਂ ਬਾਅਦ ਇਦਾਂ ਦੀਆਂ ਲਗਾਤਾਰ ਘਟਨਾਵਾਂ ਹੁੰਦੀਆਂ ਰਹੀਆਂ, ਚਾਹੇ ਉਹ ਇਹਨਾਂ ਦੀ ਬਿਮਾਰੀ ਨੂੰ ਲੈ ਕੇ ਸੀ, ਚਾਹੇ ਚਾਹੇ ਇਹਨਾਂ ਨੂੰ ਭਗਵੰਤ ਸਿੰਘ ਮਾਨ ਦੀ ਜਿਹੜਾ ਸਿਹਤ ਨੂੰ ਲੈ ਕੇ ਜਿਸ ਤਰੀਕੇ ਦੀਆਂ ਖਬਰਾਂ ਆਉਂਦੀਆਂ ਰਹੀਆਂ, ਜਾਂ ਉਹ ਉਹ, ਉਹ ਲਗਾਤਾਰ ਕਦੀ ਵੀ ਉਹਦਾ ਡਿਨਾਇਲ ਨਹੀਂ ਆਇਆ। ਹੁਣ ਕੱਲ ਦੀ ਕੱਲ ਜਿਹੜੀ ਆਪਣੀ ਗੱਲਬਾਤ ਸੀ ਉਹਦੇ ਵਿੱਚ ਮੈਂ ਤੁਹਾਡੇ ਨਾਲ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਕਨਸੋਹਾਂ ਨੇ ਕਿ bibhav kumar ਜਿਹੜੇ ਆ, ਜਿਹੜੇ ਕਿ arvind kejriwal ਦੇ ਸਭ ਤੋਂ ਨੇੜਲੇ ਸਾਥੀਆਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਆ, ਕਿ ਉਹਨਾਂ ਨੂੰ PUNJAB ਦੇ ਅੰਦਰ ਕਿਸੇ ਨਾ ਕਿਸੇ ਤਰੀਕੇ ਨਾਲ PUNJAB ਦੀ ਸਰਕਾਰ ਦੇ ਵਿੱਚ ਫਿੱਟ ਕੀਤਾ ਜਾ ਰਿਹਾ। ਜਦੋਂ ਇਹ ਆਪਣੀ ਗੱਲਬਾਤ ਔਨ ਏਅਰ ਹੋਈ, ਉਸ ਤੋਂ ਅਹ, ਜਦੇ ਬਾਅਦ ਜਿਹੜਾ ਇੱਕ ਦੋ ਅਹ, ਜਿਹੜੇ ਇਸ ਤਰੀਕੇ ਦੇ ਨੋਟੀਫਿਕੇਸ਼ਨ ਆਏ ਕਿ ਵੀ ਉਹ ਹੋ ਗਈ ਆ, ਜਿਹੜੀ ਨਿਯੁਕਤੀ ਹੋ ਗਈ ਆ। ਉਸ ਤੋਂ ਬਾਅਦ ਸਾਡੇ ਜਿਹੜੇ ਆਪੋਜੀਸ਼ਨ ਲੀਡਰ ਨੇ PUNJAB ਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਇੱਕ ਟਵੀਟ ਆਉਂਦਾ ਜਾਂ ਉਹਨਾਂ ਦੇ ਉਹਨਾਂ ਨੇ ਜਿਹੜਾ ਇਹ ਗੱਲ ਤੇ ਮੋਹਰ ਲਾਈ, ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੀਆਂ ਖਬਰਾਂ ਨੇ ਕਿ ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਕਿ ਦਿੱਲੀ ਦਾ ਦਖਲ PUNJAB ਦੀ ਸਰਕਾਰ ਦੇ ਵਿੱਚ ਵੱਧ ਰਿਹਾ, ਤੇ ਜਿਹੜੇ ਵੀ ਇਹ bibhav kumar ਉਹਨਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਹੁਣ ਬਹੁਤ ਵੱਡੇ ਪੱਧਰ ਤੇ ਇਹ ਖਬਰ ਜੇਕਰ ਤੁਸੀਂ ਚੈੱਕ ਕਰੋਗੇ, ਇੱਕ ਅੱਧੇ ਪਲੇਟਫਾਰਮ ਨੂੰ ਛੱਡ ਕੇ ਕਿਸੇ ਵੱਡੇ ਪਲੇਟਫਾਰਮ ਨੇ ਇਸ ਖਬਰ ਦਾ ਜ਼ਿਕਰ ਨਹੀਂ ਕੀਤਾ ਕਿ bibhav kumar ਨੂੰ ਜਿਹੜਾ ਆਫੀਸ਼ੀਅਲੀ ਅਪੁਆਇੰਟ ਕਰ ਦਿੱਤਾ ਗਿਆ, ਪਰ ਇਹਦਾ ਕੋਈ ਡਿਨਾਇਲ ਨਹੀਂ ਆਇਆ, ਕਿਉਂਕਿ ਜਦੋਂ PUNJAB ਦਾ ਆਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿੰਦਾ ਤੇ ਡੈਫੀਨਿਟਲੀ ਸਰਕਾਰ ਦੇ ਵੱਲੋਂ ਇਹਦਾ ਡਿਨਾਇਲ ਆ ਜਾਣਾ ਚਾਹੀਦਾ ਸੀ ਕਿ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਜੇ ਉਹਦਾ ਡਿਨਾਇਲ ਨਹੀਂ ਆਇਆ, that means ਕੁਛ ਨਾ ਕੁਛ ਤਾਂ ਹੈ ਇਸ ਇਹਨਾਂ ਸਾਰੀਆਂ ਚਰਚਾਵਾਂ ਦੇ ਪਿੱਛੇ। ਤੇ ਇਹ bibhav kumar ਇਕੱਲੇ ਦੀ ਗੱਲ ਨਹੀਂ, ਹੋਰ ਬਹੁਤ ਸਾਰੇ ਜਿਹੜੇ ਪਿਛਲੇ ਇੱਕ ਡੇਢ ਹਫ਼ਤੇ ਤੋਂ ਲਗਾਤਾਰ ਇਦਾਂ ਦੀਆਂ ਖਬਰਾਂ ਨੇ ਕਿ ਭਗਵੰਤ ਸਿੰਘ ਮਾਨ ਦੀ ਜਿਹੜਾ ਕੈਬਨਿਟ ਦੇ ਵਿੱਚ ਜਿਹੜੇ ਵਜ਼ੀਰ ਆਏ ਨੇ ਨਵੇਂ, ਵੀ ਉਹਨਾਂ ਨੂੰ ਵੀ ਦਿੱਲੀਓਂ ਥਾਪੜਾ ਮਿਲਿਆ, ਜੋ ਕਿ ਅਸੀਂ ਦੇਖਿਆ ਵੀ ਉਹਨਾਂ ਨੇ ਬਹੁਤ ਵਿਜ਼ੀਬਲੀ ਕੀਤਾ, ਇਹ ਕੋਈ ਲੁਕੋ ਛੁਪਾ ਕੇ ਨਹੀਂ ਕੰਮ ਕੀਤਾ। ਜਿਹੜੀ arvind kejriwal ਸਾਹਿਬ ਦੀ ਸੱਤਾ ਹੈ ਦਿੱਲੀ ਵਾਲੀ, ਉਹਨਾਂ ਨੇ ਬੜਾ ਵਿਜ਼ੀਬਲੀ ਇਹ ਕੰਮ ਕੀਤਾ, ਲੋਕਾਂ ਨੂੰ ਦਿਖਾ ਕੇ ਕੀਤਾ ਕਿ ਹਾਂ, ਇਹ ਮੰਤਰੀਆਂ ਨੂੰ ਮੈਂ ਲਗਾ ਰਿਹਾ, ਭਗਵੰਤ ਸਿੰਘ ਮਾਨ ਨਹੀਂ ਲਗਾ ਰਿਹਾ। ਬਾਕੀ ਇਹਨਾਂ ਦੀ ਜਿਹੜੀ ਕੈਬਨਿਟ ਦੇ ਵਿੱਚ ਹੋਰ ਰੱਦੋ ਬਦਲ ਹੋ ਰਹੀ ਹੈ, ਉਹਦੇ ਅੰਦਰ ਵੀ ਜਿਹੜਾ ਦਿੱਲੀ ਦਾ ਦਖਲ ਬਹੁਤ ਸਪਸ਼ਟ ਨਜ਼ਰ ਆ ਰਿਹਾ। ਸੋ ਇਸ ਕਰਕੇ ਇਹਨਾਂ ਚਰਚਾਵਾਂ ਨੂੰ ਜਿਹੜਾ ਬਲ ਮਿਲਦਾ ਕਿ ਡੈਫੀਨਿਟਲੀ ਜਿਹੜਾ ਦਿੱਲੀ ਦੀ ਦਖਲ ਅੰਦਾਜ਼ੀ ਆ, ਉਹ ਪੰਜਾਬ ਸਰਕਾਰ ਦੇ ਵਿੱਚ ਬਹੁਤ ਜ਼ਿਆਦਾ ਆ। ਹੁਣ ਇੱਥੇ ਕਈ ਲੋਕ ਕਹਿ ਦਿੰਦੇ ਨੇ ਵੀ ਭਾਈ ਜੇਕਰ ਕੋਈ ਉਧਰੋਂ ਸਮਝਦਾਰ ਬੰਦਾ ਆ ਕੇ ਇਹਨਾਂ ਦੀ ਮਦਦ ਕਰਦਾ ਤੇ ਤੁਹਾਨੂੰ ਇਤਰਾਜ਼ ਕੀ ਹੈ? ਇਤਰਾਜ਼ ਇਸ ਤਰੀਕੇ ਨਾਲ ਕੋਈ ਨਹੀਂ ਜੀ। ਤੁਸੀਂ ਜਿਹੜਾ ਬਾਨਵੇਂ ਐਮਐਲਏ ਪੰਜਾਬ ਦੇ ਲੋਕਾਂ ਨੇ ਜਿਤਾਏ ਨੇ, I think ਉਹ ਸਾਰੇ ਚੰਗੇ ਸਮਝਦਾਰ ਲੋਕ ਨੇ। ਸੋ ਜੇਕਰ ਉਹ ਬਾਨਵਿਆਂ ਦੇ ਵਿੱਚੋਂ ਕੋਈ ਵੀ ਇੱਕ ਮੁੱਖ ਮੰਤਰੀ ਬਣਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਭਗਵੰਤ ਸਿੰਘ ਮਾਨ ਕੋਈ ਆਪਣੇ ਨਾਮ ਤੇ ਮੁੱਖ ਮੰਤਰੀ ਦੀ ਮੋਹਰ ਲਵਾ ਕੇ ਨਹੀਂ ਲੈ ਕੇ ਆਇਆ ਕਿ ਉਹਨੇ ਹੀ ਬਣਨਾ, ਕੋਈ ਵੀ ਹੋਰ ਬਣ ਸਕਦਾ। ਬਾਨਵਿਆਂ ਦੇ ਵਿੱਚੋਂ ਕਿਸੇ ਨੂੰ ਵੀ ਹੋਰ ਨੂੰ ਬਣਾ ਦਿਓ, ਪਰ ਉਹ ਪੰਜਾਬ ਦਾ ਹੋਣਾ ਚਾਹੀਦਾ ਤੇ ਪੰਜਾਬ ਦੇ ਹਿਸਾਬ ਦੇ ਨਾਲ ਉਹਨੂੰ ਫੈਸਲੇ ਕਰਨੇ ਚਾਹੀਦੇ ਆ। ਇਹ ਜਦੋਂ ਇਦਾਂ ਮੁਲਕ ਚੱਲਦੇ ਨੇ ਨਾ, ਤੇ ਐਕਚੁਅਲੀ ਸਟੇਟ ਹੋਵੇ, ਰਾਜ ਹੋਵੇ, ਮੁਲਕ ਹੋਵੇ, ਚੱਲ ਹੀ ਨਹੀਂ ਪਾਉਂਦਾ, ਜਿਹੜੀ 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 ਸਹੀ ਗੱਲ ਹੈ। ਇਸੇ ਕਰਕੇ ਮੈਂ PAKISTAN ਦੀ ਉਦਾਹਰਨ ਦਿੱਤੀ ਸੀ, ਉੱਥੇ ਲਗਾਤਾਰ ਜਿਹੜਾ ਇਹ ਸਟੇਲਮੇਟ ਬਣਿਆ ਰਹਿੰਦਾ। ਨਵਾਜ਼ ਸ਼ਰੀਫ ਸਾਹਿਬ ਉੱਥੇ ਤਿੰਨ ਵਾਰ ਪ੍ਰਧਾਨ ਮੰਤਰੀ ਬਣੇ ਨੇ ਤੇ ਉਹ ਤਿੰਨੇ ਵਾਰ ਉਹਨਾਂ ਦੀ ਜਿਹੜੀ ਆ ਫੌਜ ਨਾਲ ਖੜਕ ਗਈ। ਹਾਲਾਂਕਿ ਨਵਾਜ਼ ਸ਼ਰੀਫ ਸਾਹਿਬ ਨੂੰ ਲੈ ਕੇ ਆਉਣ ਵਾਲੀ PAKISTAN ਦੀ ਮਿਲਟਰੀ ਹੈ। ਜਦੋਂ ਜਿਹੜੇ ਜਨਰਲ ਜ਼ਿਆਉਲ ਹਕ ਆ, ਉਹਨਾਂ ਨੇ ਨਵਾਜ਼ ਸ਼ਰੀਫ ਨੂੰ ਲੈ ਕੇ ਆਂਦਾ ਸੀ, ਤੇ ਆਮ ਤੌਰ ਤੇ ਉੱਥੇ ਅਕਸਰ ਅਕਸਰ ਇਹ ਕਿਹਾ ਜਾਂਦਾ ਕਿ ਉਹਨਾਂ ਦੀ ਨਰਸਰੀ ਦੇ ਵਿੱਚ ਜਿਹੜਾ ਨਵਾਜ਼ ਸ਼ਰੀਫ ਸਾਹਿਬ ਸਿਆਸੀ ਤੌਰ ਤੇ ਜਿਹੜਾ ਵਧੇ ਫੁੱਲੇ ਨੇ, ਪਹਿਲਾਂ ਮੁੱਖ ਮੰਤਰੀ ਬਣੇ PAKISTAN punjab ਦੇ, ਫਿਰ ਉਹ ਪ੍ਰਧਾਨ ਮੰਤਰੀ ਬਣਦੇ ਨੇ। ਤੇ ਸਟਿਲ ਜਿਸ ਸ਼ਖਸ ਨੂੰ ਐਸਟੈਬਲਿਸ਼ਮੈਂਟ ਲੈ ਕੇ ਆਈ, ਉਹਦੇ ਨਾਲ ਹੀ ਉਹਨਾਂ ਦਾ ਜਿਹੜਾ ਖੜਕਾ ਦੜਕਾ ਹੋ ਗਿਆ। ਈਵਨ ਖਾਨ ਇਮਰਾਨ ਖਾਨ ਸਾਹਿਬ ਦੇ ਬਾਰੇ ਵੀ ਇਹ ਕਿਹਾ ਜਾਂਦਾ ਕਿ ਪਹਿਲਾਂ, ਜੇ ਕਾਫੀ ਸੱਚੀ ਗੱਲ ਵੀ ਆ, ਕਿ ਹਾਲਾਂਕਿ ਉਹਨੂੰ ਉਸ ਤਰੀਕੇ ਨਾਲ ਤਾਂ ਨਹੀਂ, ਨਵਾਜ਼ ਸ਼ਰੀਫ ਸਾਹਿਬ ਵਾਂਗੂ ਤਾਂ ਇਮਰਾਨ ਖਾਨ ਸਾਹਿਬ ਨੂੰ ਨਹੀਂ PAKISTAN ਐਸਟੈਬਲਿਸ਼ਮੈਂਟ ਲੈ ਕੇ ਆਈ, ਬਟ ਕਿਤੇ ਨਾ ਕਿਤੇ ਜਿਹੜਾ ਸਪੋਰਟ ਕਾਫੀ ਰਹੀ ਆ ਜਦੋਂ ਪਿਛਲੀ ਵਾਰ ਇਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਇਮਰਾਨ ਖਾਨ ਸਾਹਿਬ ਨੂੰ। ਸੋ ਹੁਣ ਉਹ ਨਵਾਜ਼ ਸ਼ਰੀਫ ਸਾਹਿਬ ਜਿਹਨੂੰ ਕਿ ਖੁਦ ਐਸਟੈਬਲਿਸ਼ਮੈਂਟ ਲੈ ਕੇ ਆਈ ਸੀ, ਉਹਨਾਂ ਨਾਲ ਖੜਕਦੀ ਕਿਉਂ ਰਹੀ? ਕਿਉਂਕਿ ਜਦੋਂ ਤੁਸੀਂ ਸਰਕਾਰ ਚਲਾਉਣ ਲੱਗ ਪੈਂਦੇ ਹੋ ਤੇ ਆਬਵੀਅਸਲੀ ਤੁਹਾਨੂੰ ਲੱਗਦਾ ਕਿ ਮੇਰੇ ਨਾਮ ਤੇ ਵੋਟ ਮਿਲਦੇ ਨੇ ਲੋਕੀ, ਜਿੱਦਾਂ ਵੀ ਉਹ ਕਈ ਐਮਐਲਏ ਕਹਿੰਦੇ ਨੇ ਨਾ, ਇੱਕ ਬੜਾ ਹਿੰਦੀ ਫਿਲਮ ਦਾ ਬੜਾ ਡਾਇਲੌਗ ਆ, ਮੈਨੂੰ ਹੁਣ ਯਾਦ ਨਹੀਂ ਕਿਹੜੀ ਫਿਲਮ ਦਾ, ਉਹਦੇ ਵਿੱਚ ਉਹ ਜਿਹੜਾ ਐਮਪੀ ਆ ਜਾਂ ਐਮਐਲਏ ਆ, ਉਹ ਪੁਲਿਸ ਆਫੀਸਰ ਨੂੰ ਕਿਸੇ ਨੂੰ ਕਹਿ ਰਿਹਾ ਕਿ ਕੱਲ ਨੂੰ ਜਦੋਂ ਧਰਨੇ ਲੱਗਣੇ ਉਹ ਸਾਡੇ ਦਿਨਾਂ ਦੇ ਮੂਹਰੇ ਲੱਗਣੇ, ਤੁਹਾਨੂੰ ਨਹੀਂ ਕਿਸੇ ਨੇ ਪੁੱਛਣਾ, ਸੋ ਇਸ ਤਰੀਕੇ ਨਾਲ ਕੰਮ ਕਰੋ। ਸੋ ਆਬਵੀਅਸਲੀ ਜਿਹੜੇ ਲੋਕਾਂ ਦੇ ਨੁਮਾਇੰਦੇ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਭਾਈ ਵੋਟਾਂ ਅਸੀਂ ਮੰਗਣੀਆਂ, ਕੰਮ ਅਸੀਂ ਕਰਨੇ, ਤੁਸੀਂ ਸਾਨੂੰ ਹਿਸਾਬ ਨਾਲ ਸਾਡੇ ਹਿਸਾਬ ਨਾਲ ਚਲਾਉਣ ਦਿਓ। ਪਰ ਉਹ ਨਹੀਂ ਚੱਲਦਾ ਤੇ ਤਿੰਨੇ ਵਾਰ ਜਿਹੜਾ ਨਵਾਜ਼ ਸ਼ਰੀਫ ਸਾਹਿਬ ਆਪਣਾ ਕਾਰਜਕਾਲ ਪੂਰਾ ਨਹੀਂ ਕਰ ਸਕੇ। ਤੇ ਇਹੀ ਉੱਥੇ ਲਗਾਤਾਰ ਇਹੀ ਸਿਚੁਏਸ਼ਨ ਆ ਕਿ ਉਹ ਸਾਰਿਆਂ ਨੂੰ ਨਜ਼ਰ ਆਉਂਦਾ ਕਿ ਬਿਊਰੋਕ੍ਰੇਸੀ ਜਿਹੜੀ ਆ ਉਹਦੇ ਵਿੱਚ ਐਸਟੈਬਲਿਸ਼ਮੈਂਟ ਦਾ ਬਹੁਤ ਵੱਡਾ ਦਖਲ ਆ, ਜੁਡੀਸ਼ਰੀ ਦੇ ਵਿੱਚ ਆ, ਤੇ ਜਿਹੜੀ ਮਿਲਟਰੀ ਐਸਟੈਬਲਿਸ਼ਮੈਂਟ ਦਾ ਸਿੱਧੇ ਤੌਰ ਤੇ ਜਿਹੜਾ ਦਖਲ ਦਿੰਦੀ ਹੋਈ ਆ। ਜਿੰਨਾ ਚਿਰ ਉਹਨਾਂ ਦੀ ਕਿਸੇ ਵੀ ਪ੍ਰਧਾਨ ਮੰਤਰੀ ਦੇ ਨਾਲ ਬਣੀ ਰਹਿੰਦੀ ਆ, ਓਨਾ ਚਿਰ ਸਰਕਾਰ ਚੱਲਦੀ ਰਹਿੰਦੀ ਆ। ਜਦੋਂ ਪ੍ਰਧਾਨ ਮੰਤਰੀ ਨੂੰ ਲੱਗਦਾ ਕਿ ਯਾਰ ਮੈਂ ਥੋੜਾ ਜਿਹਾ ਆਪਣੇ ਹਿਸਾਬ ਦੇ ਨਾਲ ਕੰਮ ਕਰਾਂ, ਮੈਂ ਆਪਣੀ ਆਵਾਮ ਦੇ ਨਾਲ ਜਿਹੜੇ ਵਾਅਦੇ ਕੀਤੇ ਨੇ ਉਸ ਹਿਸਾਬ ਦੇ ਨਾਲ ਚੱਲਾਂ, ਤੇ ਉਹ ਬਸ ਉਹਨੂੰ ਬਦਲ ਦਿੱਤਾ ਜਾਂਦਾ ਜਾਂ ਕੁਛ ਨਾ ਕੁਛ ਜਿਹੜਾ ਉੱਥੇ ਕਦੀ ਨੋ ਕੌਨਫੀਡੈਂਸ ਮੋਸ਼ਨ ਆ ਗਿਆ। ਉੱਥੇ ਦੀ ਤਰਾਸਦੀ ਇਹ ਹੈ ਕਿ ਜਿੰਨੀਆਂ ਵੀ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਉਹਨਾਂ ਦਾ ਹੱਥ ਟੋਕਾ ਬਣ ਜਾਂਦੀਆਂ ਨੇ। ਕਦੀ ਵੀ ਉੱਥੇ ਕਿਸੇ ਪੋਲੀਟੀਕਲ ਪਾਰਟੀਆਂ ਨੇ ਇਕੱਠੇ ਹੋ ਕੇ ਇਦਾਂ ਦੀ ਲਹਿਰ ਨਹੀਂ ਚਲਾਈ ਵੀ ਹਾਂ ਭਾਈ ਅਸੀਂ ਪਾਰਟੀਆਂ ਆਪਸ ਦੇ ਵਿੱਚ ਵੋਟਾਂ ਦੇ ਲਈ ਲੜਾਂਗੇ ਤੇ ਇੱਕ ਦੂਜੇ ਦੀ ਸਰਕਾਰ ਬਣਾਵਾਂਗੇ, ਇੱਕ ਦੂਜੇ ਦੀ ਆਪੋਜੀਸ਼ਨ ਕਰਾਂਗੇ, ਪਰ ਅਸੀਂ ਇਹਨਾਂ ਨੂੰ ਜਿਹੜਾ ਸਰਕਾਰ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਦੇਣੀ, ਅਸੀਂ ਜਿਹੜੀ ਪੋਲੀਟੀਕਲ ਲੋਕ ਹੈ ਜਿਹੜਾ ਅਸੀਂ ਆਪਣੇ ਹਿਸਾਬ ਨਾਲ ਆਪਣੀ ਸਿਆਸਤ ਚਲਾਵਾਂਗੇ। ਪਰ ਉਹ ਲਗਾਤਾਰ ਇੱਕ ਪਾਰਟੀ ਦੂਸਰੇ ਦੇ ਖਿਲਾਫ ਹੋ ਕੇ ਜਿਹੜਾ ਐਸਟੈਬਲਿਸ਼ਮੈਂਟ ਦਾ ਹੱਥ ਠੋਕਾ ਬਣ ਜਾਂਦੀ ਆ, ਦੂਸਰੀ ਤੀਸਰੇ ਦੇ ਖਿਲਾਫ ਹੋ ਕੇ ਬਣ ਜਾਂਦੀ ਆ। ਇਸ ਸਮੇਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਜਿਹੜੀ ਇਹਨਾਂ ਦੀ ਇਮਰਾਨ ਖਾਨ ਸਾਹਿਬ ਦੀ ਧਿਰ ਆ, ਉਹ ਬਹੁਤ ਵੱਡੇ ਪੱਧਰ ਤੇ ਸੰਘਰਸ਼ ਉਹਨਾਂ ਨੇ ਵਿੱਢਿਆ ਹੋਇਆ। ਜਿਹੜਾ ਜਿੱਦਾਂ ਦੇ ਕਿਸਾਨ ਅੰਦੋਲਨ ਦੇ ਅੰਦਰ ਹਾਲਾਤ ਸੀਗੇ ਆਪਣੇ ਦਿੱਲੀ ਤੇ ਪੰਜਾਬ ਦੇ ਬਾਰਡਰਾਂ ਤੇ, ਇਦਾਂ ਦੇ ਹਾਲਾਤ ਜਿਹੜੇ ਆ ਇਸ ਸਮੇਂ ਇਸਲਾਮਾਬਾਦ ਦੇ ਅੰਦਰ ਤੇ ਉੱਥੇ ਲਾਹੌਰ ਦੇ ਅੰਦਰ ਤੇ ਰਾਵਲਪਿੰਡੀ ਅੰਦਰ ਬਣੇ ਹੋਏ ਨੇ। ਅੱਜ ਜਿਹੜਾ ਇਹਨਾਂ ਨੇ ਬੜੀ ਵੱਡੀ ਕਾਲ ਦਿੱਤੀ ਹੋਈ ਆ, ਕੱਲ ਦੇ ਜਿਹੜੇ ਇਹਨਾਂ ਦੇ ਕੇਪੀ ਸੂਬੇ ਦੇ ਚੀਫ ਮਿਨਿਸਟਰ ਨੇ ਜਿਹੜੇ ਇਮਰਾਨ ਖਾਨ ਸਾਹਿਬ ਦੀ ਪਾਰਟੀ ਦੇ ਆ, ਉਹ ਰਾਹ ਦੇ ਵਿੱਚ ਨੇ ਬਹੁਤ ਵੱਡੇ ਕਾਫਲੇ ਦੇ ਨਾਲ, ਉਹਨਾਂ ਦੇ ਉੱਤੇ ਜਿਹੜਾ ਟੀਅਰ ਗੈਸ ਸ਼ੈਲਿੰਗ ਵਗੈਰਾ ਇਦਾਂ ਦੀਆਂ ਸਾਰੀਆਂ ਚੀਜ਼ਾਂ ਜਿਹੜੇ ਪ੍ਰੋਟੈਸਟਰਸ ਨੇ ਉਹਨਾਂ ਦੇ ਪੁਲਿਸ ਦੇ ਪਾਕਿਸਤਾਨ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਆ ਤੇ ਉਹਨਾਂ ਨੂੰ ਰੋਕਿਆ ਜਾ ਰਿਹਾ। ਧਾਰਾ ਇੱਕ ਸੌ ਚੁਤਾਲੀ ਹੁਣ ਵੀ ਜਿਹੜਾ ਮੈਂ ਦੇਖ ਰਿਹਾ ਸੀ ਲਗਾਈ ਹੋਈ ਆ ਲਾਹੌਰ ਦੇ ਵਿੱਚ। ਤੇ ਜਿਹੜੇ ਅੱਜ ਕਿਉਂਕਿ ਇਮਰਾਨ ਖਾਨ ਸਾਹਿਬ ਦਾ ਜਨਮ ਦਿਨ ਆ ਤੇ ਪੀਟੀਆਈ ਵਾਲਿਆਂ ਦਾ ਕਹਿਣਾ ਕਿ ਅਸੀਂ ਉਹਨਾਂ ਦਾ ਜਨਮ ਦਿਨ ਮਨਾਰੇ ਜਿਹੜਾ ਪਾਕਿਸਤਾਨ ਹੈ ਲਾਹੌਰ ਦੇ ਵਿੱਚ ਵੀ ਉੱਥੇ ਸਭ ਤੋਂ ਵੱਡਾ ਜਲਸਾ ਕਰਕੇ ਮਨਾਵਾਂਗੇ ਤੇ ਉਹਦੇ ਲਈ ਜਿਹੜੀ ਜਦੋਜਹਿਦ ਚੱਲ ਰਹੀ ਆ। ਸੋ ਸਟੇਲਮੇਟ ਆ ਜੀ ਉੱਥੇ, ਜਿਹੜੀ ਸਰਕਾਰ ਚੱਲ ਨਹੀਂ ਪਾ ਰਹੀ। ਇਮਰਾਨ ਖਾਨ ਸਾਹਿਬ ਜਿਹੜਾ ਉਹ ਆਪਣੇ ਹਿਸਾਬ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ ਚਾਹੁੰਦੇ ਸਨ ਤੇ ਉਹਨਾਂ ਨੂੰ ਚੱਲਣ ਨਹੀਂ ਦਿੱਤਾ ਗਿਆ। ਹੁਣ ਤਾਂ ਜਿਹੜੀ ਸਰਕਾਰ ਹੈ ਉਹ ਤਾਂ ਵੈਸੇ ਹੀ ਕਠਪੁਤਲੀ ਹੈ। ਸੋ ਇਹੀ ਚੀਜ਼ਾਂ ਜਿਹੜੀਆਂ ਸਾਨੂੰ ਹੁਣ ਇੱਥੇ ਨਜ਼ਰ ਆਉਣ ਲੱਗ ਪਈਆਂ ਕਿ ਜਿਹੜੀ ਦਿੱਲੀ ਵਾਲੀ ਸੱਤਾ ਹੈ ਵੀ ਉਹ ਲਗਾਤਾਰ ਹੀ ਵੈਸੇ ਤਾਂ ਇਦਾਂ ਦੀਆਂ ਸਿਚੁਏਸ਼ਨਾਂ ਆਉਂਦੀਆਂ, ਪਰ ਆਮ ਤੌਰ ਤੇ ਜਿਹੜੇ ਪ੍ਰਧਾਨ ਆਪਣੇ ਮੁੱਖ ਮੰਤਰੀ ਹੁੰਦੇ ਆ ਸੂਬੇ ਦੇ ਪੰਜਾਬ ਦੇ, ਉਹ ਕਿਤੇ ਨਾ ਕਿਤੇ ਅਸਰਟ ਕਰਦੇ ਸਾਨੂੰ ਨਜ਼ਰ ਆਉਂਦੇ ਵੀ ਆ ਬਹੁਤ ਸਾਰੀਆਂ ਜਗ੍ਹਾਵਾਂ ਤੇ। ਜਿੱਦਾਂ ਕੱਲ ਵੀ ਮੈਂ ਕੈਪਟਨ ਸਾਹਿਬ ਦੀ ਉਦਾਹਰਨ ਦਿੱਤੀ ਸੀ ਜਾਂ ਚੰਨੀ ਸਾਹਿਬ ਦੀ ਆਪਾਂ ਗੱਲ ਕਰ ਰਹੇ ਸੀ। ਪਰ ਇਹ ਇਹ ਜਿਹੜਾ ਪਹਿਲਾਂ ਸ਼ਾਇਦ ਅੱਜ ਜਦੋਂ ਦੇ arvind kejriwal ਜੇਲ੍ਹ ਤੋਂ ਵਾਪਸ ਆਇਆ ਉਸ ਤੋਂ ਬਾਅਦ ਤਾਂ ਬਿਲਕੁਲ ਹੀ ਜਿਹੜਾ ਤੁਸੀਂ ਦੇਖੋ ਨਾ ਭਗਵੰਤ ਸਿੰਘ ਮਾਨ ਦੇ ਵੱਲੋਂ ਕੋਈ ਨਾ ਬਿਆਨ ਆ ਰਿਹਾ, ਨਾ ਇਦਾਂ ਦੀਆਂ ਜਿੰਨੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ, ਇਹਨਾਂ ਨੂੰ ਕੋਈ ਵੀ aam adami party ਦਾ ਜਿਹੜਾ ਸਪੋਕਸਪਰਸਨ ਹੈ ਉਹਨਾਂ ਨੂੰ ਆ ਕੇ ਡਿਨਾਈ ਕਰ ਰਿਹਾ ਵੀ ਹਾਂ ਇਦਾਂ ਦੀ ਕੋਈ ਗੱਲ ਨਹੀਂ ਤੇ ਅਸੀਂ ਸਰਕਾਰ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਹੋ ਰਹੀ। ਹੁਣ ਇਹ bibhav kumar ਵਾਲੀ ਜਿਹੜੀ ਖਬਰ ਆ ਇਹ ਕਿੱਡੀ ਕੁ ਵੱਡੀ ਗੱਲ ਹੈ ਇਹਨੂੰ ਡਿਨਾਈ ਕਰਨਾ, ਪਰ ਹਜੇ ਤੱਕ ਜਿਹੜਾ ਕਿਸੇ ਵੱਲੋਂ ਵੀ ਇਹਦਾ ਡਿਨਾਇਲ ਸਾਨੂੰ ਸੁਣਾਈ ਨਹੀਂ ਦਿੱਤਾ। ਤੇ ਇਹ ਕਾਫੀ ਜ਼ਿਆਦਾ ਚਰਚਾਵਾਂ ਨੇ ਕਿ ਉਹਨਾਂ ਦੀ ਜਿਹੜੀ ਆ ਉਹ ਸ਼ਾਮਲ ਹੋ ਸਕਦੇ ਆ ਸਰਕਾਰ ਦੇ ਵਿੱਚ ਕਿਸੇ ਵੀ ਤਰੀਕੇ ਨਾਲ। ਇਦਾਂ ਦੀਆਂ ਬਹੁਤ ਸਾਰੀਆਂ ਰਿਪੋਰਟਾਂ ਨੇ ਰਾਘਵ ਚੱਢਾ ਸਾਹਿਬ ਨੂੰ ਲੈ ਕੇ ਵੀ ਨੇ ਤੇ ਬਾਕੀ ਵੀ ਵੀ ਬਹੁਤ ਜਿਹੜਾ ਵੀ ਆਫਿਸ ਜਿਹੜੇ ਆ ਖਾਲੀ ਵਗੈਰਾ ਕੀਤੇ ਗਏ ਆ ਉਹਨਾਂ ਦੇ ਲਈ ਜਾਂ ਜਗ੍ਹਾ ਬਣਾਈ ਜਾ ਰਹੀ ਹੈ ਜਿਨ੍ਹਾਂ ਨੇ ਦਿੱਲੀ ਤੋਂ ਆ ਕੇ ਸਰਕਾਰ ਦੇ ਅੰਦਰ ਆਪਣਾ ਕਾਰਜ ਭਾਗ ਜਿਹੜਾ ਚਲਾਉਣਾ ਜਾਂ ਕੰਮਕਾਰ ਚਲਾਉਣਾ। ਹੁਣ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਚਲੋ ਤੁਸੀਂ ਕਹਿੰਦੇ ਵੀ ਦਿੱਲੀ ਤੋਂ ਆ ਕੇ ਇੱਥੇ ਪੰਜਾਬ ਦੇ ਵਿੱਚ ਸਰਕਾਰ ਚਲਾਉਣਗੇ, ਮੈਂ ਦਿੱਲੀ ਨੂੰ ਕਿੱਡਾ ਕੁ ਸਵਿਟਜ਼ਰਲੈਂਡ ਬਣਾਤਾ ਜੀ ਇਹਨਾਂ ਨੇ। ਛੋਟਾ ਜਿਹਾ ਸ਼ਹਿਰ ਹੈ, ਉੱਥੇ ਜਿਹੜਾ ਨਾ ਇਹਨਾਂ ਨੇ ਜਿਹੜੀ ਪੁਲਿਸ ਇਹਨਾਂ ਦੇ ਹੇਠਾਂ ਆਉਂਦੀ ਆ, ਕਾਨੂੰਨ ਲਾਅ ਐਂਡ ਆਰਡਰ ਦੀ ਜਿਹੜੀ ਆ ਉਹ ਇਹਨਾਂ ਦੇ ਹੱਥ ਵੱਸ ਨਹੀਂ, ਆਪਾਂ ਕਹਿ ਸਕਦੇ ਹਾਂ ਉਹ ਕੇਂਦਰ ਸਰਕਾਰ ਦੇ ਹੱਥ ਵੱਸ ਹੈ। ਬਾਕੀ ਉੱਥੇ ਦੀਆਂ ਜਿਹੜੀਆਂ ਚੀਜ਼ਾਂ ਸੁਧਾਰਨੀਆਂ ਕਿੰਨੀਆਂ ਕੁ ਉੱਥੇ ਥੋੜੇ ਬਹੁਤੇ ਚੇਂਜਸ ਨੂੰ ਛੱਡ ਕੇ ਅਦਰਵਾਈਜ਼ ਕਿੰਨਾ ਕਿੱਡਾ ਵੱਡਾ ਚੇਂਜ ਹੋ ਗਿਆ। ਆ ਸਾਰੀ ਤਾਂ ਸਰਕਾਰ ਫਸਾਈ ਪਈ ਹੈ ਇਹਨਾਂ ਨੇ, bibhav kumar ਉਹਨਾਂ ਨੇ ਤੇ ਬਾਕੀ ਜਿਹੜੇ ਇਹਨਾਂ ਦੇ ਕਰਤੇ ਧਰਤੇ ਹੁਣ ਪੰਜਾਬ ਦੇ ਵਿੱਚ ਭੇਜੇ ਜਾ ਰਹੇ ਨੇ। ਆ ਜਿਹੜੀ ਇਹਨਾਂ ਦੀ ਆਹ ਲੀਕਰ ਪਾਲਿਸੀ ਨੂੰ ਲੈ ਕੇ ਜਿਹੜੀ ਆ ਸ਼ਰਾਬ ਦੀ ਨੀਤੀ ਆ, ਇਹਨੂੰ ਲੈ ਕੇ ਸਾਰੀ ਸਰਕਾਰ ਤਾਂ ਇਹਨਾਂ ਦੀ ਜੇਲ੍ਹ ਦੇ ਵਿੱਚ ਹੈ। ਸਿਸੋਦੀਆ ਸਾਹਿਬ ਵੀ, ਸੰਜੇ ਸਿੰਘ ਵੀ, ਹੁਣ ਚਲੋ ਜ਼ਮਾਨਤਾਂ ਹੋ ਗਈਆਂ, ਹੋਰ ਇੱਕ ਮੰਤਰੀ ਨੇ ਇਹਨਾਂ ਦੇ ਕੇਜਰੀਵਾਲ ਸਾਹਿਬ ਖੁਦ ਜਿਹੜਾ ਕਈ ਮਹੀਨੇ ਤਿਹਾੜ ਦੇ ਵਿੱਚ ਲਾ ਕੇ ਆਏ ਨੇ। ਤੇ ਇਹ ਜਿਹੜੇ ਇੰਨੇ ਜਿਹੜੇ ਏਡੇ ਆਇਨਸਟਾਈਨ ਜਿਹੜੇ ਮਾਈਂਡਸ ਆ ਵੀ ਉੱਥੇ ਤਾਂ ਇਹ ਕੁਝ ਖਾਸ ਕਰ ਨਹੀਂ ਸਕੇ ਤੇ ਪੰਜਾਬ ਦੇ ਵਿੱਚ ਆ ਕੇ ਇਹ ਇੰਨਾ ਕੀ ਜਿਹੜਾ ਸੁਧਾਰ ਕਰ ਸਕਦੇ ਆ ਵੀ ਜਿਹੜਾ ਇਹਨਾਂ ਤੋਂ ਬਿਨਾਂ ਜਿਹੜੀ ਇੱਥੇ ਦੀ ਸਰਕਾਰ ਨਹੀਂ ਚੱਲ ਰਹੀ। ਤੇ ਇਹ ਸਰਕਾਰ ਐਕਚੁਅਲੀ ਇਸੇ ਕਰਕੇ ਨਹੀਂ ਚੱਲ ਰਹੀ। ਇਹ ਆਪਾਂ ਬਹੁਤ ਵਾਰ ਇਸ ਗੱਲ ਜਿਹੜੀ ਇਹ ਗੱਲ ਕੀਤੀ ਆ ਵੀ ਕੱਲ ਨੂੰ ਜਦੋਂ ਜੇ ਭਗਵੰਤ ਸਿੰਘ ਮਾਨ ਦੀ ਸਰਕਾਰ ਨਹੀਂ ਰਹਿੰਦੀ, ਕਿਸੇ ਹੋਰ aam adami party ਦੇ ਆਗੂ ਦੀ ਬਣਦੀ ਆ ਜਾਂ ਜਦੋਂ ਵੀ ਇਹਨਾਂ ਦੀ ਸਰਕਾਰ ਜਾਵੇਗੀ ਤੇ ਇਹ ਗੱਲ ਡੈਫੀਨਿਟਲੀ ਨਿਕਲ ਕੇ ਸਾਹਮਣੇ ਆਵੇਗੀ। ਉਹ ਬਾਅਦ ਵਿੱਚ ਜਿਹੜੇ ਫਿਰ ਸਰਕਾਰੀ ਜਿਹੜੇ ਹੁੰਦੇ ਆ ਬਾਬੂ ਹੁੰਦੇ ਆ ਉਹ ਵੀ ਫਿਰ ਕਿਤਾਬਾਂ ਲਿਖਦੇ ਹੁੰਦੇ ਆ, ਜਾਂ ਮੋਸਟਲੀ ਜਿਹੜੇ ਪੋਲੀਟੀਸ਼ੀਅਨ ਹੁੰਦੇ ਆ ਉਹ ਵੀ ਫਿਰ ਕਿਤਾਬਾਂ ਲਿਖਦੇ ਹੁੰਦੇ, ਉਹਦੇ ਵਿੱਚ ਫਿਰ ਕੋਈ ਨਾ ਕੋਈ ਜਿਹੜਾ ਸੀਕਰੇਟ ਕੱਢ ਕੇ ਰੱਖਦੇ ਹੁੰਦੇ ਤਾਂ ਕਿ ਉਹ ਕਿਤਾਬ ਦਾ ਜਿਹੜਾ ਰੌਲਾ ਰੱਪਾ ਵੀ ਥੋੜਾ ਸੋਹਣਾ ਪੈ ਜਾਵੇ ਕਿ ਜੀ ਵੀ ਉਦੋਂ ਇਦਾਂ ਹੁੰਦਾ ਹੁੰਦਾ ਸੀ। ਫਿਰ ਇਹ ਗੱਲ ਸਾਹਮਣੇ ਆਵੇਗੀ ਕਿ ਭਾਈ ਉਸ ਸਮੇਂ ਭਗਵੰਤ ਸਿੰਘ ਮਾਨ ਦੇ ਸਮੇਂ ਸਰਕਾਰ ਤਾਂ ਕੀ ਚੱਲਣੀ ਸੀ ਕਿ ਅਫਸਰਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਉਹ ਕੇਜਰੀਵਾਲ ਸਾਹਿਬ ਵੱਲ ਨੂੰ ਦੇਖਣ ਜਿਹੜੇ ਸੁਪਰ ਸੀਐਮ ਨੇ ਕਿ ਜਾਂ ਫਿਰ ਜਿਹੜਾ ਭਗਵੰਤ ਸਿੰਘ ਮਾਨ ਆ ਇਹਨਾਂ ਦੇ ਵੱਲ ਵੇਖਣ। ਸੋ ਖੈਰ ਹਜੇ ਤੱਕ ਤਾਂ ਇਹ ਜਿਹੜੀ ਆ ਕਹਾਣੀ ਉਸੇ ਤਰੀਕੇ ਨਾਲ ਚੱਲ ਰਹੀ ਆ, ਦੇਖਦੇ ਆ ਇਹਦੇ ਵਿੱਚ ਜੇਕਰ ਕੁਝ ਬਦਲਾਅ ਆਉਂਦਾ। ਤੇ ਆ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਬਹੁਤ ਹੋ ਹੱਲਾ ਰਿਹਾ, ਉਹ ਵੀ ਉਹੀ ਕਾਨੂੰਨ ਵਿਵਸਥਾ ਦਾ ਜਿਹੜਾ ਵਿਗਾੜ ਸਾਨੂੰ ਨਜ਼ਰ ਆਉਂਦਾ, ਜਿਹਦੇ ਵਿੱਚ ਹਜੇ ਤੱਕ ਡੀਜੀਪੀ ਵੀ ਜਿਹੜਾ ਪੰਜਾਬ ਦਾ ਕਾਰਜਕਾਰੀ ਚੱਲਣ ਡਏ ਨੇ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚ ਸਾਨੂੰ ਨਜ਼ਰ ਆਉਂਦਾ ਕਿ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਉਸ ਤਰੀਕੇ ਨਾਲ ਕੰਮ ਨਹੀਂ ਕਰ ਪਾ ਰਹੀ ਜਿਸ ਤਰੀਕੇ ਨਾਲ ਉਹਨੂੰ ਕਰਨਾ ਚਾਹੀਦਾ। ਸੋ ਖੈਰ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।